ਇਹੜਾ ਹੁਣ ਸਮਾਂ ਚੱਲ ਰਿਹਾ ਇਲੈਕਸ਼ਨ ਦਾ ਜਿਹੜੀ ਖਬਰ ਸਮਨ ਦੇ ਵਿੱਚ ਆ ਰਹੀ ਆ ਭਾਈ ਅਮਰਪਾਲ ਸਿੰਘ ਬਾਰੇ ਵੀ ਉਹਨਾਂ ਨੇ ਖੰਡੂਰ ਸਾਹ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਆਜ਼ਾਦ ਦੇ ਤੌਰ ਤੇ ਚੋਣ ਲੜਨਗੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਸਾਰੇ ਰਲ ਕੇ ਆ ਜੀ ਅਮਰਪਾਲ ਸਿੰਘ ਦਾ ਸਾਥ ਦਿਈਏ ਜਿਹੜੇ ਖੰਡੂਰ ਹਲਕੇ ਦੇ ਵੋਟਰ ਇਹਨਾਂ ਨੂੰ ਬੇਨਤੀ ਆ ਵੀ ਪਿਛਲੇ ਹਲਾਇਨ ਦੇ ਵਿੱਚ ਬੀਬੀ ਖਾਲੜਾ ਖੜੀ ਸੀ ਸਰੂਰ ਸਾਹਿਬ ਤੋਂ ਤੇ ਉਹ ਹਾਰ ਗਈ ਸੀ ਉਹ ਦਾਗ ਜਿਹੜਾ ਲੱਗਿਆ ਖੰਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਉੱਤੇ ਉਹ ਜ਼ਰੂਰ ਇਹ ਦਾਗ ਨਹੀਂ ਝੋਣਾ ਭਾਈ ਅਮਰਪਾਲ ਸਿੰਘ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤਾਓ ਵਾਹਿਗੁਰੂ ਜੀ ਦਾ ਕਲਸਾ ਵਾਹਿਗੁਰੂ ਜੀ ਦੇ ਬਦੇ ਕੌਮੀ ਇਨਸਾਫ ਮੋਰਚਾ ਬਾਬੂ ਜੰਮਰੀ 2023 ਤੋਂ ਲਗਾਤਾਰ ਚੱਲ ਰਹੀ ਆ 14-15 ਮਹੀਨੇ ਰਿਹਾ ਤਕਰੀਬਨ ਰੋਗੰਪੁਰ ਚੋਂ ਲੱਗੇ ਨੂੰ ਜਾਂ ਦੱਤਿਆਂ ਬੈਠੇ ਚੜ੍ਹਦੀ ਕਲਾ ਦੇ ਵਿੱਚ ਆ ਜਿਹੜਾ ਹੁਣ ਸਮਾ ਚੱਲ ਰਿਹਾ ਇਲੈਕਸ਼ਨ ਦਾ ਜਿਹੜੀ ਖਬਰ ਸੁਣਨ ਦੇ ਵਿੱਚ ਆ ਰਹੀ ਆ ਭਾਈ ਅਮਰਪਾਲ ਸਿੰਘ ਬਾਰੇ ਵੀ ਉਹਨਾਂ ਨੇ ਖੰਡੂਰ ਸਾਹਿਬ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਆਜ਼ਾਦ ਦੇ ਤੌਰ ਤੇ ਖੌਨ ਲੜਨਗੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਸਾਰੇ ਰਲ ਕੇ ਆ ਜਮਤ ਪਾਲ ਸਿੰਘ ਦਾ ਸਾਥ ਦਿਈਏ ਜਿਹੜੇ ਖੰਡੂਰ ਹਲਕੇ ਦੇ ਵੋਟਰ ਇਹਨਾਂ ਨੂੰ ਬੇਨਤੀ ਆ ਵੀ ਇਸ ਲਈ ਬੁਲਾਈਨ ਦੇ ਵਿੱਚ ਬੀਬੀ ਖਾਲੜਾ ਖੜੀ ਸੀ ਸਰੂਰ ਸਾਹਿਬ ਤੋਂ ਤੇ ਉਹ ਵਰਗੀ ਸੀਗੀ ਉਹ ਦਾਗ ਜਿਹੜਾ ਲੱਗਿਆ ਖੰਡੂਰ ਸਾਹਿਬ ਦੇ ਹਲਕੇ ਦੇ ਵੋਟਾਂ ਉੱਤੇ ਉਹ ਜ਼ਰੂਰ ਇਹ ਦਾਗ ਨਹੀਂ ਠੋਣਾ। ਭਾਈ ਅਮਰਪਾਲ ਸਿੰਘ ਵੱਧ ਤੋਂ ਵੱਧ ਵੋਟਾਂ પાਕੇ ਜਿੱਤਾਓ। ਤੇ ਮੈਂ ਉਹ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਉਸੇ ਖੜੇ ਨੇ ਜੇ ਤੁਸੀਂ ਪੰਜਾਬ ਨੂੰ ਸਮਾਪਤ ਤੋਂ ਤੇ ਕਿਸੇ ਵੀ ਪਾਰਟੀ ਦਾ ਕੈਂਡੀਡੇਟ ਆ ਉਹ ਉਸ ਤੋਂ ਪਿੱਛੇ ਹਟ ਜੇ। ਭਾਈ ਅਮਰਪਾਲ ਸਿੰਘ ਦੇ ਬਰਾਬਰ ਨਾ ਖੜੇ ਆਪਾਂ ਉਹਨਾਂ ਨੂੰ ਜਿਤਾ ਕੇ ਡਿਬਰੂ ਵਾਲ ਜੇਲ੍ਹ ਚੋਂ ਲਿਆਉਣਾ ਸਰਕਾਰ ਨੇ ਜਿਹੜਾ ਧੱਕਾ ਕੀਤਾ 6 ਮਹੀਨੇ ਦੇ ਨਾਲ ਇਹਨਾਂ ਦੇ ਮੂੰਹ ਤੇ ਕਰਾੜੀ ਚਪੇੜ ਮਾਰਨੀ ਆ ਕਈ ਬੰਦੇ ਵਿਰੋਧ ਵੀ ਕਰਨ ਲੱਗੇ ਵੀ ਕਿਉਂ ਹੁਣ ਇਹ ਕਿਉਂ ਲੜਨ ਲੱਗੇ ਹੱਕ ਸਾਡਾ ਬਣਦਾ ਕਿਹਦਾ ਵੀ ਹੱਕ ਬਣਦਾ ਸਰਕਾਰ ਧੱਕਾ ਕਰਦੀ ਆ ਸੰਵਿਧਾਨ ਦੇ ਵਿੱਚ ਸਾਡਾ ਹੱਕ ਬਣਦਾ ਇਲੈਕਸ਼ਨ ਲੜਦਾ ਜੇ ਸੰਵਿਧਾਨ ਦੁਆਰਾ ਕੋਣ ਬਾਹਰ ਆ ਸਕਦੇ ਨੇ ਇਲੈਕਸ਼ਨ ਲੜਕੇ ਤਾਂ ਇਹਦੇ ਵਿੱਚ ਮਾੜੀ ਵੀ ਗੱਲ ਬੀਤੀ ਆ ਹਰੇਕ ਦਾ ਹੱਟਣ ਦਾ ਇਲੈਕਸ਼ਨ ਲੜਨ ਦਾ ਇਲੈਕਸ਼ਨ ਲੜਨੀ ਚਾਹੀਦੀ ਆ ਮੈਂ ਤਾਂ ਕਹਿੰਨਾ ਦਲਜੀਤ ਸਿੰਘ ਜਿਹੜਾ ਕਲਸੀ ਆ ਉਹਨੂੰ ਵੀ ਟਿਕਟ ਦੇ ਕੇ ਖੜਾਓ ਉਹਨੂੰ ਵੀ ਬਾਹਰੇ ਕਢਾ ਦਿਓ ਉਹਨੂੰ ਵੀ ਕਢਾਓ ਵੀ ਖੜੇ ਤੇ ਜਿਹੜੇ ਚੰਗੇ ਕਰਤਾਰ ਵਾਲੇ ਕੈਂਡੀਡੇਟ ਨੇ ਕਿਤੇ ਵੀ ਖੜੇ ਨੇ ਮੈਂ ਸਾਰਿਆਂ ਦਾ ਸਮਰਥਨ ਅਸੀਂ ਕਰਾਂਗੇ ਜਿਵੇਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਭਾਈ ਬਿਆਨਤ ਸਿੰਘ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ ਦਰਬਾਰ ਸਾਹਿਬ ਦਾ ਬਦਲਾ ਲਿਆ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਜਿਹੜੀ ਹੈਗੀ ਆ ਉਹ ਸਿੱਧੇ ਰੱਖੀ ਉਹਨਾਂ ਦਾ ਲੜਕਾ ਖੜਾ ਫਰੀਦਕੋਟ ਤੋਂ ਆਜ਼ਾਦ ਲੜ ਰਿਹਾ ਉਹਦੀ ਵੀ ਡਟ ਕੇ ਅਸੀਂ ਹਮਾਇਤ ਕਰਾਂ ਕਰਦੇ ਆਂ ਕਿ ਸਾਨੂੰ ਸਾਰੇ ਪੰਜਾਬੀਆਂ ਨੂੰ ਉਥੇ ਉਹਨਾਂ ਦਾ ਜਿਹੜਾ ਹੈਗਾ ਵੋਟ ਪਾ ਕੇ ਉਹਨਾਂ ਨੂੰ ਜਿੱਤ ਕੇ ਆ ਕੇ ਪਾਰਲੀਮੈਂਟ ਭੇਜਣਾ ਚਾਹੀਦਾ ਜਿਹੜੇ ਉਸੇ ਕੈਂਡੀਡੇਟ ਖੜੇ ਨੇ ਹੋਰ ਸਾਰੇ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਤੇ ਬਠਿੰਡਾ ਤੋਂ ਜਿਵੇਂ ਆਪਣੇ ਜਿਹੜਾ ਲੱਖੇ ਸੁਧਾਨਾ ਅਸੀਂ ਉਹਦੀ ਡਟ ਕੇ ਮੈਚ ਕਰਦੇ ਆਂ ਉਥੋਂ ਲੱਖੇ ਸੁਧਾਨੇ ਨੂੰ ਵੋਟਾਂ ਪਾ ਕੇ ਕਾਮਯਾਬ ਕਰ ਤੇ ਪਾਰਲੀਮੈਂਟ ਤੋਂ ਜ਼ਰੂਰ ਤੋਂ ਸਦਾ ਸੰਦੀਪ ਸਿੰਘ ਮਾਨ ਦੀ ਅਸੀਂ ਡਟ ਕੇ ਕਰਦੇ ਆਂ ਹੋਰ ਵੀ ਥਾਵਾਂ ਜਿਹੜੇ ਚੰਗੇ ਕੈਂਡੀਡੇਟ ਨੇ ਅਸੀਂ ਸਭ ਦੀ ਹਮਾਇਤ ਕਰਾਂਗੇ ਤੇ ਮੈਂ ਸਮੁੱਚੇ ਪੰਜਾਬ ਨੂੰ ਅਪੀਲ ਕਰਦਾ ਆਓ ਜਿਹੜੇ ਪੰਜਾਬ ਨੂੰ ਜੇ ਬਚਾਉਣਾ ਹੁਣ ਮੌਕਾ ਇਹ ਇਸੇ ਤਰ੍ਹਾਂ ਬਚਣਾ ਰੋਲਾ ਪਾਉਣ ਨਾਲ ਨਹੀਂ ਹੈਗਾ ਜੇ ਅਸੀਂ ਇਲੈਕਸ਼ਨ ਦੇ ਵਿੱਚ ਬੰਦੇ ਤਾਰਾਂਗੇ ਸਾਡੇ ਬੰਦੇ ਐਮਪੀ ਬਣਨਗੇ ਪਾਰਲੀਮੈਂਟ ਦੇ ਵਿੱਚ ਜਾਣਗੇ ਤਾਂ ਗੱਲ ਵੰਣੀ ਆ ਨਿਰਾਪੋਰਾ ਹਰ ਰੋਜ਼ ਹੀ ਡਾਂਗਾਂ ਖਾਣੀਆਂ ਪੁਲਿਸ ਤੋਂ ਹਰ ਰੋਜ਼ ਪਰਚੇ ਪਾਉਣੇ ਜਾਂ ਸਿੰਘਾਂ ਨੂੰ ਧੱਕੇ ਨਾਲ ਜੇਲ੍ਹਾਂ 'ਚ ਬੰਦ ਕਰਨਾ ਇਹ ਸਰਕਾਰ ਦੀ ਆਮ ਗੱਲ ਹੋ ਗਈ। ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਸਰਕਾਰਾਂ ਜਿਹੜੀ ਚਾਹੇ ਪੰਜਾਬ ਸਰਕਾਰ ਆ ਸੈਂਟਰ ਦੀ ਬੀਜੇਪੀ ਸਰਕਾਰ ਆ ਇਹਨਾਂ ਨੇ ਬਹੁਤ ਧੱਕੇ ਕੀਤੇ ਨੇ ਨੌਜਵਾਨਾਂ ਦੇ ਨਾਲ। ਬਗੈਰ ਮਤਲਬ ਤੋਂ ਜਿਹੜੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੋਰ ਵੀ ਧੱਕੇ ਕਰ ਰਹੇ ਨੇ। ਜੇ ਧੱਕੇ ਸਾਹੀ ਬੰਦ ਕਰਨੀ ਹੈ ਤਾਂ ਆਪਾਂ ਨੂੰ ਇਹਨਾਂ ਕੈਂਡੀਡੇਟਾਂ ਨੂੰ ਇਹਨਾਂ ਨੌਜਵਾਨਾਂ ਨੂੰ ਜਿਟਾਉਣਾ ਪੈਣਾ। ਸ਼ੇਰ ਗੱਲ ਬਣਨੀ ਆ। ਬਾਦਲ ਕਹਿੰਦਾ ਵੀ ਵਿਰੋਧ ਕਰੋ। ਭਾਜਪਾ ਦਾ ਵੀ ਵਿਰੋਧ ਕਰਨਾ ਆਪਾਂ ਨੇ। ਕਾਂਗਰਸ ਦਾ ਵੀ, ਹੋਰ ਜਿੰਨੇ ਵੀ ਨੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਪੰਜਾਬ ਦੇ ਨਾਲ ਧੋਖੇ ਕੀਤੇ ਨੇ, ਦਗੇ ਕੀਤੇ ਨੇ। ਕੋਈ ਵੋਟਰਾਂ ਦੇਓ ਇਹਨਾਂ ਨੂੰ ਜਿਹੜੇ ਚੰਗੇ ਕੈਂਡੀਡੇਟ ਨੇ ਆਪਾਂ ਨੇ ਉਹਨਾਂ ਨੂੰ ਚਾਕੇ ਜਰੂਰ ਭੇਜੋ। ਭਾਜਪਾ ਦਾ ਵਿਰੋਧ ਕਰੋ, ਕਿਸਾਨ ਆਗੂ ਨੂੰ ਬੇਨਤੀ ਆ ਕਿ ਡਟ ਕੇ ਵਿਰੋਧ ਕਰੋ। ਨੌਜਵਾਨੋ ਆਓ ਭਾਈ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਡਟিয়ে ਤੇ ਇਥੋਂ ਹਲਕੇ ਦੇ ਵਿੱਚ ਸਾਡੇ ਇਥੇ ਮੋਰਚਾ ਲੱਗਿਆ ਹੋਇਆ ਭਾਈ ਮੋਹਰ ਸਿੰਘ ਬਾਬਾ ਜੀ ਉਹਨਾਂ ਨਾਲ ਵੀ ਸਲਾਹ ਕੀਤੀ ਭਾਈ ਪ੍ਰੇਮ ਸਿੰਘ ਜਿਹੜੇ ਸੰਤੇ ਮਾਦਨ ਨੇ ਪ੍ਰਧਾਨ ਗੁਰਦਵਾਰਾ ਸਭ ਦੇ ਹੋਰ ਵੀ ਸਿੰਘ ਨੇ ਬਾਬਾ ਜਿੰਨੇ ਵੀ ਨੇ ਅਸੀਂ ਭਾਈ ਅਮਰਪਾਲ ਸਿੰਘ ਨਾਲ ਡੱਟ ਕੇ ਸਾਥ ਦੇਵਾਂਗੇ ਤੇ ਦੇਣਾ ਵੀ ਚਾਹੀਦਾ ਉਹਨਾਂ ਨੇ ਪੰਥ ਵਾਸਤੇ ਪੰਜਾਬ ਵਾਸਤੇ ਥੋੜੇ ਸਮੇਂ ਦੇ ਵਿੱਚ ਹੀ ਬਹੁਤ ਨਸ਼ੇ ਦੇ ਉੱਤੇ ਕਾਬੂ ਪਾਇਆ ਨੌਜਵਾਨਾਂ ਨੂੰ ਅਮਰ ਸ਼ਕਾ ਕੇ ਗੁਰੂ ਦੇ ਲੜ ਲਾਇਆ ਤੇ ਅਸੀਂ ਡਟ ਕੇ ਸਾਥ ਦੇਾਂਗੇ ਉਥੇ ਜਾ ਕੇ ਪ੍ਰਚਾਰ ਵੀ ਕਰਾਂਗੇ ਭਾਈ ਸਾਹਿਬ ਹੋਂ ਦਾ ਤੇ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਹੋਈ ਕੋਈ ਕਰਾਹਗਾ ਜਿਹੜਾ ਕੋਰੋਨਾ ਦੇ ਵਿੱਚੋਂ ਉਤਰਨ ਦਾ ਤੇ ਉਹਨਾਂ ਨੇ ਬਾਹਰ ਆਉਣ ਦਾ ਹੋਰ ਕੋਈ ਰਾਹ ਨਹੀਂ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਆਪਾਂ ਇਹਨਾਂ ਦਾ ਡਟ ਕੇ ਸਾਥ ਦਈਏ ਉਹਨਾਂ ਚੁੱਕਾਂ ਦੇ ਖਿਵਾ ਬਾਕੀ ਫੇਰ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਦੇ ਨਾਲ ਕੜੀਆਂ ਸਾਂਝਾ ਪਾਉਂਦੇ ਰਹਾਂਗੇ ਪੰਜਾਬ ਨੂੰ ਬਚਾ ਲੋ ਪੰਜਾਬ ਅੱਜ ਧਰਨਿਆਂ ਦਾ ਪੰਜਾਬ ਬਣ ਕੇ ਰਹਿ ਗਿਆ ਸਾਨੂੰ ਸਰਕਾਰਾਂ ਨੌਜਵਾਨਾਂ ਨੂੰ ਧੱਕੇ ਨਾਲ ਕੁੱਟ ਰਹੀਆਂ ਨੇ ਹੱਕ ਨਹੀਂ ਦੇ ਰਹੀਆਂ ਕਿਸਾਨੇ ਦੀ ਬੁਰਾ ਹਾਲ ਆ ਮਜ਼ਦੂਰਾਂ ਦਾ ਬੁਰਾ ਹਾਲ ਆ ਨੌਜਵਾਨੀ ਦਾ ਬੁਰਾ ਹਾਲ ਆ ਨਸਿਆਂ ਦੀ ਦਲਦਲ ਜਿਹੜੀ ਹੈਗੀ ਆ ਉਹ ਟੁੱਟ ਨਹੀਂ ਰਹੀ ਨਸਿਆਂ ਦੇ ਵਿੱਚ ਜਿਹੜਾ ਪੰਜਾਬ ਆ ਉਹ ਇਹਨਾਂ ਸਰਕਾਰਾਂ ਦੇ ਧੱਕੇ ਕਰਦੇ ਆਪ ਵਕਾਉਂਦੀਆਂ ਸਰਕਾਰਾਂ ਦੀ ਨੋਸਾ ਕਿਸੇ ਹੱਦ ਤੱਕ ਬੰਦ ਹੋਣਾ ਚਾਹੀਦਾ ਜਿਹੜਾ ਕੋਈ ਨਤੀਜੇ ਰੋਕਣ ਦੀ ਗੱਲ ਕਰਦਾ ਉਹਨੂੰ ਚੱਕ ਕੇ ਅੰਦਰ ਕਿਥੇ ਜਾਂਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਆਓ ਭਾਈ ਅਮਰਪਾਲ ਸਿੰਘ ਦਾ ਲੱਖੇ ਸੁਧਾਣੇ ਦਾ ਸਰਦਾਰ ਮਾਨ ਸਿੰਘ ਸਾਹਿਬ ਦਾ ਤੇ ਫਰੀਦਪੁਰ ਤੋਂ ਜਿਹੜਾ ਭਾਈ ਬਿਅੰਤ ਸਿੰਘ ਬੀਬੀ ਬਿਵਨ ਕੌਰ ਖਾਲਸਾ ਦਾ ਲੜਕਾ ਜੋ ਜੂਨ ਲੜੇ ਹਾਂ ਤੇ ਆਪਾਂ ਉਹਨਾਂ ਦਾ ਡਟ ਕੇ ਸਾਥ ਈ ਇੱਕ ਹੋਰ ਅਪਰੋਚ ਪਰ ਤੋਂ ਭਾਈ ਦਸਕਰਨ ਸਿੰਘਾਂ ਤੋਂ ਬਾਲੇ ਦਾ ਉਹਨਾਂ ਦਾ ਵੀ ਆਪਾਂ ਡੱਟ ਕੇ ਸਾਥ ਦੇਣਾ ਉਹਨਾਂ ਨੂੰ ਵੀ ਜਿੱਤੇ ਆ ਕੇ ਪਾਰਲੀਮੈਂਟ ਵਿੱਚ ਭੇਜਣਾ ਤੇ ਆਨੰਦਪੁਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਨੇ ਭਾਈ ਅਗਲਾਗੇ ਉਹਨਾਂ ਦਾ ਵੀ ਆਪਾਂ ਸਾਥ ਦੇਣਾ ਹੋਰ ਜਿੱਥੇ-ਜਿੱਥੇ ਕੈਂਡੀਡੇਟ ਨੇ ਅਸੀਂ ਸਾਰਿਆਂ ਦਾ ਜਿਹੜੇ ਪੰਜਾਬ ਦੀ ਗੱਲ ਕਰਮੀ ਨੇ ਨੌਜਵਾਨੀ ਬਚਾਉਣ ਦੀ ਗੱਲ ਕਰਨਗੇ ਅਸੀਂ ਉਹਨਾਂ ਨੂੰ ਸਾਥ ਦੇਵਾਂਗੇ ਤੇ ਤੁਸੀਂ ਵੀ ਪੰਜਾਬ ਵਾਲੇ ਪਾਸਿਓਂ ਅੈਦਗੀ ਸਾਹਿਬ ਦੇ ਖਾਸ ਕਰਕੇ ਕੰਡੂਲ ਸਾਹਿਬ ਦੇ ਲੋਕਾਂ ਨੂੰ ਈਲ ਆ ਤੁਹਾਡੇ ਤੇ ਲੱਗਿਆ ਹੋਇਆ ਕਲੰਕ ਬੀਬੀ ਕਾਲੜਾ ਵਾਲਾ ਸਮਾਂ ਆ ਗਿਆ ਧੂਣ ਦਾ ਭਾਈ ਮunicipal ਸਿੰਘ ਜੀ ਦਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ ਬਾਹਰ ਲੈ ਕੇ ਆਓ ਵਾਹਿਗੁਰੂ ਜੀ ਦਾ ਖਾਲਸਾ ਵਾਜੀ